ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਜੀਕੇ ਦੇ ਕੁਝ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਅੱਜ ਦੇ ਕੁਝ ਪ੍ਰਸ਼ਨ ਕਿਹੜੇ ਹਨ। ਪਹਿਲਾ ਪ੍ਰਸ਼ਨ ਕਿਹੜਾ ਸੀ? ਲੰਡਨ ਸ਼ਹਿਰ ਕਿਹੜੀ ਨਦੀ ਤੇ ਸਥਿਤ ਹੈ? ਲੰਡਨ ਸ਼ਹਿਰ ਕਿਹੜੀ ਨਦੀ ਤੇ ਸਥਿਤ ਹੈ? ਟੇਮਜ਼ ਨਦੀ ਤੇ। ਟੇਮਜ਼ ਨਦੀ ਤੇ ਲੰਡਨ ਸ਼ਹਿਰ ਸਥਿਤ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਸਭ ਤੋਂ ਵੱਡਾ ਮਹਾਸਾਗਰ ਕਿਹੜਾ ਸੀ? ਸਭ ਤੋਂ ਵੱਡਾ ਮਹਾਸਾਗਰ ਪ੍ਰਸ਼ਾਂਤ ਮਹਾਸਾਗਰ ਸਭ ਤੋਂ ਵੱਡਾ ਮਹਾਸਾਗਰ ਸੀ। ਭਾਰਤ ਦੇ ਵਿਚਕਾਰ ਤੋਂ ਕਿਹੜੀ ਰੇਖਾ ਜਾਂਦੀ ਹੈ? ਬਈ ਭਾਰਤ ਦੇ ਵਿਚਕਾਰ ਤੋਂ ਕਿਹੜੀ ਰੇਖਾ ਜਾਂਦੀ ਹੈ? ਕਰਕ ਰੇਖਾ। ਕਿਹੜੀ ਰੇਖਾ? ਕਰਕ ਰੇਖਾ ਭਾਰਤ ਦੇ ਵਿਚਕਾਰ ਤੋਂ ਜਾਂਦੀ ਹੈ। ਚੌਥਾ ਪ੍ਰਸ਼ਨ ਕਿਹੜਾ ਸੀ? ਕਿਹੜਾ ਮਾਊਂਟ ਆਬੂ ਪ੍ਰਸਿੱਧ ਹੈ? ਘੁੰਮਣ। ਕਿਹੜਾ ਮਾਊਂਟ ਆਬੂ ਪ੍ਰਸਿੱਧ ਹੈ ਭਈ? ਘੁੰਮਣ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਕਿਹੜਾ ਜੋਹਾਨਸਬਰਗ ਪ੍ਰਸਿੱਧ ਹੈ? ਸੋਨੇ ਦੀ ਖਾਣ। ਕਿਹੜਾ ਜੋਹਾਨਸਬਰਗ ਪ੍ਰਸਿੱਧ ਹੈ ਬਈ? ਸੋਨੇ ਦੀ ਖਾਣ। ਛੇਵਾਂ ਪ੍ਰਸ਼ਨ ਕਿਹੜਾ ਸੀ? ਰਾਸ਼ਟਰ ਗੀਤ ਬੰਦੇ ਮਾਤਰਮ ਦੇ ਰਚੇਤਾ ਕੌਣ ਹਨ? ਰਾਸ਼ਟਰੀ ਗੀਤ ਬੰਦੇ ਮਾਤਰਮ ਦੇ ਰਚੇਤਾ ਕੌਣ ਹਨ? ਬੰਕਿਮ ਚੰਦਰ ਚੈਟਰਜੀ। ਬੰਕਿਮ ਚੰਦਰ ਚੈਟਰਜੀ। ਅੱਗੇ ਵਾਲਾ ਸੱਤਵਾਂ ਪ੍ਰਸ਼ਨ ਕਿਹੜਾ ਸੀ? ਰਾਸ਼ਟਰਗਾਨ ਜਨਗਣਮਨ ਦੇ ਰਚੇਤਾ ਕੌਣ ਹਨ? ਰਵਿੰਦਰਨਾਥ ਟੈਗੋਰ। ਰਾਸ਼ਟਰੀ ਗਾਨ ਜਨਮਨਗਣ ਦੇ ਰਚੇਤਾ ਕੌਣ ਹਨ? ਰਵਿੰਦਰਨਾਥ ਟੈਗੋਰ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਭਾਰਤ ਦਾ ਕਿਹੜਾ ਰਾਸ਼ਟਰ ਚਿੰਨ੍ਹ ਪ੍ਰਾਪਤ ਕੀਤਾ ਗਿਆ ਹੈ? ਅਸ਼ੋਕ ਸਤੰਭ। ਭਾਰਤ ਦਾ ਕਿਹੜਾ ਰਾਸ਼ਟਰ ਚਿੰਨ੍ਹ ਹੈ ਪ੍ਰਾਪਤ ਕੀਤਾ ਗਿਆ ਕੀ? ਅਸ਼ੋਕ ਸਤੰਭ। ਨੌਵਾਂ ਪ੍ਰਸ਼ਨ ਕਿਹੜਾ ਸੀ? ਭਾਰਤ ਦੇ ਝੰਡੇ ਵਿੱਚ ਕਿਹੜੇ ਤਿੰਨ ਰੰਗ ਹਨ? ਕੇਸਰੀ, ਸਫੇਦ, ਹਰਾ। ਭਾਰਤ ਦੇ ਝੰਡੇ ਵਿੱਚ ਕੇਸਰੀ, ਸਫੇਦ, ਹਰਾ ਤਿੰਨ ਰੰਗ ਹਨ। 10ਵਾਂ ਪ੍ਰਸ਼ਨ ਕਿਹੜਾ ਸੀ? ਭਾਰਤੀ ਝੰਡੇ ਦੇ ਚੱਕਰ ਵਿੱਚ ਕਿੰਨੇ ਸਪੋਕ ਹਨ? ਭਾਰਤੀ ਝੰਡੇ ਦੇ ਚੱਕਰ ਵਿੱਚ 24 ਸਪੋਕ ਹਨ। ਤੇ 11ਵਾਂ ਪ੍ਰਸ਼ਨ ਕਿਹੜਾ ਸੀ? ਭਾਰਤ ਦਾ ਰਾਸ਼ਟਰੀ ਜਾਨਵਰ ਕਿਹੜਾ ਸੀ? ਚੀਤਾ। ਭਾਰਤ ਦਾ ਰਾਸ਼ਟਰੀ ਜਾਨਵਰ ਚੀਤਾ। ਸਾਡੀ ਅੱਜ ਦੀ ਜੀਕੇ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।